ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੈਗਾ ਸ਼ੁੱਕਰਵਾਰ ਤੇ ਟਾਈਮ ਇੱਥੇ ਹੋ ਗਿਆ ਸਵੇਰ ਦੇ 9 ਕੁ ਵਜੇ ਦਾ। ਅੱਜ ਮੈਂ ਛੇਤੀ ਕੰਮ ਨਿਬੇੜ ਲਿਆ ਸੀ, ਸਫਾਈਆਂ ਵਗੈਰਾ ਥੋੜ੍ਹੀਆਂ ਹੀ ਕੀਤੀਆਂ ਕਿਉਂਕਿ ਅੱਜ ਆਪਾਂ ਜ਼ਰੂਰੀ ਕੰਮ ਵਾਸਤੇ ਜਾ ਰਹੇ ਸੀ ਮੰਡੀ। ਤੇ ਦੇਖੋ ਜੀ, ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੰਡ ਦਾ ਵਿਊ ਵੀ ਦਿਖਾਉਂਗੀ ਤੇ ਨਾਲ ਹੀ ਦਿਖਾਉਂਗੀ ਮੰਡੀ ਦਾ ਵਿਊ ਵੀ। ਤੇ ਇਸ ਕਰਕੇ ਪੂਰਾ ਵਲੌਗ ਜ਼ਰੂਰ ਦੇਖਿਓ। ਪੂਰਾ ਵਲੌਗ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇਹ ਹੈਗੇ ਜੀ ਆਪਣੇ ਪਿੰਡ ਦੇ ਕੁਛ ਘਰ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਘਰ ਬਣਾ ਲਏ ਆ ਪਿੰਡ ਤੋਂ ਬਾਹਰ-ਬਾਹਰ। ਤੇ ਇਹ ਵਾਲੀ ਜਿਹੜੀ ਰੋਡ ਜਾ ਰਹੀ ਹੈ, ਇਹ ਆਪਣੇ ਖੇਤਾਂ ਨੂੰ ਜਾ ਰਹੀ ਹੈ। ਇੱਧਰ ਨੂੰ ਸਾਰੇ ਜ਼ਮੀਨਾਂ ਆ ਸਭ ਪਿੰਡ ਦਿਆਂ ਦੀਆਂ। ਤੇ ਇਹ ਆ ਗਿਆ ਜੀ ਆਪਣੇ ਖੇਤ। ਵੈਸੇ ਮੈਂ ਤੁਹਾਨੂੰ ਜਿਵੇਂ ਲਾਸਟ ਵਲੌਗ 'ਚ ਦੱਸਿਆ ਹੀ ਸੀਗਾ ਕਿ ਆਪਾਂ ਜਿਹੜੀ ਜ਼ਮੀਨ ਹੈ ਠੇਕੇ 'ਤੇ ਦੇ ਰੱਖੀ ਆ। ਤੇ ਦੇਖੋ ਪਾਣੀ ਨਾ ਹੋਣ ਕਰਕੇ ਕਿਵੇਂ ਸੁੱਕੀ ਸੁੱਕੀ ਪਈ ਹੈ ਜ਼ਮੀਨ ਸਾਰੀ, ਕਿਉਂਕਿ ਮੀਂਹ ਵੀ ਘੱਟ ਹੀ ਪੈ ਰਹੇ ਆ, ਇੰਨੇ ਨਹੀਂ ਪੈ ਰਹੇ ਗੇ। ਜਿੰਨਾ ਕੁ ਮੀਂਹ ਪੈਂਦਾ ਆ ਉਨਾ ਕੁ ਧਰਤੀ ਜਿਹੜੀ ਆ ਸੋਖ ਲੈਂਦੀ ਆ। ਤੇ ਇਹ ਜਿਹੜੀ ਰੋਡ ਹੈ, ਵੈਸੇ ਸਾਡੇ ਪਿੰਡ ਨੂੰ ਵੀ ਦੋ ਰੋਡਾਂ ਲੱਗਦੀਆਂ ਮੰਡੀ ਤੋਂ। ਤੇ ਇਹ ਵਾਲੀ ਜਿਹੜੀ ਰੋਡ ਹੈ, ਇੱਧਰ ਆਪਣੇ ਸਾਰੇ ਜਿਵੇਂ ਪਿੰਡਾਂ ਵਾਲਿਆਂ ਦੀਆਂ ਜ਼ਮੀਨਾਂ ਹੈਗੀਆਂ, ਪਰ ਇਸ ਰੋਡ 'ਤੇ ਬੱਸ ਨਹੀਂ ਆਉਂਦੀ ਗੀ, ਬਸ ਦੋ ਦੋ ਕੁ ਪਿੰਡ ਪੈਂਦੇ ਆ। ਤੇ ਜਿਹੜੀ ਦੂਸਰੀ ਰੋਡ ਜਾਂਦੀ ਆ, ਉੱਧਰ ਬੱਸ ਆਉਂਦੀ ਆ, ਉਹ ਵੀ ਦੋ ਕੁ ਟਾਈਮ ਆਉਂਦੀ ਆ, ਜ਼ਿਆਦਾ ਟਾਈਮ ਨਹੀਂ ਆਉਂਦੀ। ਜ਼ਿਆਦਾਤਰ ਲੋਕ ਜਿਹੜੇ ਆ ਆਪਦੇ ਸਾਧਨਾਂ 'ਤੇ ਹੀ ਮੰਡੀ ਜਾਂਦੇ ਆ। ਤੇ ਦੇਖੋ ਇੱਕ ਆਹ ਪਿੰਡ ਆਇਆ ਰਾਹ ਦੇ ਵਿੱਚ। ਤੇ ਬਸ ਹੁਣ ਮੰਡੀ ਆਪਾਂ ਪਹੁੰਚਣ ਵਾਲੇ ਹੀ ਆ। ਤੇ ਇੱਧਰ ਜੀ ਕੋਰਨਰ 'ਤੇ ਬਣਿਆ ਹੋਇਆ ਆ ਬਾਬਾ ਖੇਤਰਪਾਲ ਜੀ ਦਾ ਮੰਦਿਰ। ਵੀ ਇੱਥੇ ਮੰਡੀ ਦੇ ਜਿਹੜੇ ਵੀ ਮਾਨਤਾ ਕਰਦੇ ਆ, ਹੈ ਨਾ, ਮੰਨਦੇ ਆ, ਉਹ ਮੱਥਾ ਟੇਕਣ ਇੱਧਰ ਹੀ ਆਉਂਦੇ ਆ। ਮੰਡੀ ਵੀ ਬਣਿਆ ਹੋਇਆ ਇੱਕ ਬਾਬਾ ਖੇਤਰਪਾਲ ਜੀ ਦਾ ਮੰਦਿਰ। ਇਹ ਹੈਗਾ ਗੌਰਮੈਂਟ ਹਸਪੀਟਲ। ਤੇ ਇੱਥੇ ਆਪਾਂ ਪਹੁੰਚ ਗਏ ਜਿਹੜੇ ਕੰਮ ਆਏ ਆ। ਇੱਧਰ ਕੋਰਟ ਬਣਿਆ ਹੋਇਆ। ਕੋਰਟ 'ਚ ਨਹੀਂ ਆਪਾਂ ਜਾਣਾ ਜੀ, ਆਪਾਂ ਜਾਣਾ ਆ, ਅਸੀਂ ਆਏ ਸੀਗੇ ਜਿਹੜੇ ਆਧਾਰ ਕਾਰਡ ਅਪਡੇਟ ਕਰਾਉਣ ਵਾਸਤੇ, ਕਿਉਂਕਿ ਹਾਂ ਥੋੜ੍ਹੇ ਟਾਈਮ ਬਾਅਦ ਜਿਹੜੇ ਸਰਕਾਰ ਦੇ ਕਾਨੂੰਨ ਬਦਲਦੇ ਰਹਿੰਦੇ ਆ ਨਾ। ਤੇ ਇੱਥੇ ਅਟਲ ਸੇਵਾ ਕੇਂਦਰ 'ਚ ਆਏ ਆ। ਇੱਥੇ ਸ਼ੁਕਰ ਅੱਜ ਸਾਡਾ ਛੇਤੀ ਕੰਮ ਹੋ ਗਿਆ। ਇੱਕ ਤਾਂ ਅੱਜ ਗਰਮੀ ਵੀ ਘੱਟ ਸੀ, ਦੂਜਾ ਭੀੜ ਘੱਟ ਸੀ, ਕਿਉਂਕਿ ਅੱਜ ਸਵੇਰੇ ਸਵੇਰੇ ਤਾਂ ਪਹਿਲਾਂ ਮੌਸਮ ਥੋੜ੍ਹਾ ਗਰਮੀ ਸੀਗਾ, ਬਹੁਤ ਗਰਮੀ ਸੀਗੀ। ਤੇ ਇੱਥੇ ਅਸੀਂ ਪਹੁੰਚ ਗਏ ਹਾਂ। ਇੱਥੇ ਕੁਛ ਅਸੀਂ ਸਮਾਨ ਲੈ ਰਹੇ ਸੀ, ਸੌਦਾ। ਤੇ ਇੱਧਰ ਹੈਗਾ ਜੀ ਆਹ ਰੇਹੜੀਆਂ ਵਗੈਰਾ ਲੱਗ ਗਈਆਂ ਹੋਈਆਂ, ਰਾਜਵਿੰਦਰ ਕੇਲੇ ਲੈ ਰਹੇ ਸੀ। ਇੱਧਰ ਸਾਹਮਣੇ ਸਿੰਘ ਸਭਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਸਾਡੇ ਪਿੰਡ ਦਾ ਵੱਡਾ ਗੁਰਦੁਆਰਾ ਆ। ਪਿੱਛੇ ਬੱਸ ਜਿਹੜੀ ਸਾਡੇ ਪਿੰਡ ਨੂੰ ਜਾਂਦੀ ਹੈ ਲੱਗੀ ਹੋਈ ਆ। ਤੇ ਇਹ ਹੈਗਾ ਜੀ ਸ਼ਨੀ ਮੰਦਿਰ।
ਮੰਡੀ ਦੇ ਵਿੱਚ ਬਣਿਆ ਹੋਇਆ ਬਾਹਰਲੀ ਸਾਈਡ। ਤੇ ਹੁਣ ਅਸੀਂ ਆ ਰਹੇ ਸੀਗੇ ਵਾਪਸ। ਤੇ ਇੰਨਾ ਵੀ ਸਵੇਰੇ ਦਾ ਮੌਸਮ, ਪਹਿਲਾਂ ਗਰਮੀ ਸੀਗੀ, ਬਾਅਦ 'ਚ ਥੋੜ੍ਹੀ ਹਨੇਰੀ ਜਿਹੀ ਆਈ ਤੇ ਮੌਸਮ ਠੰਡਾ ਹੋ ਗਿਆ, ਜਿਵੇਂ ਕਿਤੇ ਮੀਂਹ ਪੈ ਰਿਹਾ ਸੀ ਇਸ ਤਰ੍ਹਾਂ। ਤੇ ਹੁਣ ਥੋੜ੍ਹੀ ਜਿਹੀ ਗਰਮੀ ਜਿਹੀ ਵੀ ਜ਼ਿਆਦਾ ਹੋਈ ਪਈ ਸੀਗੀ, ਹੁਮਸ ਜਿਹੀ। ਤੇ ਪਰ ਇੰਨਾ ਵੀ ਚਲੋ ਫਿਰ ਵੀ ਠੀਕ ਸੀ ਮੌਸਮ। ਮੈਨੂੰ ਤਾਂ ਐਂ ਲੱਗਦਾ ਸੀ ਵੀ ਮੰਡੀ ਜਾਣਾ ਔਖਾ ਹੋ ਜਾਊਗਾ, ਵੀ ਕੰਮ ਵੀ ਜ਼ਰੂਰੀ ਸੀਗਾ, ਇਸ ਕਰਕੇ ਜਾਣਾ ਵੀ ਪੈਣਾ ਹੀ ਸੀਗਾ। ਤਾਂ ਬੂੰਦੀਆਂ ਜਿਹੀਆਂ ਕਿਵੇਂ ਹੋਈਆਂ ਪਈਆਂ?
ਸੱਜੀ ਹੈ।
ਸੱਜੀ? ਇਹ ਕਿਹਨੇ ਬੀਜੀ ਹੈ?
ਇਹ ਸੁੱਖੇ ਦਾ ਕਿੱਲਾ।
ਅੱਛਾ, ਆ ਹੈਗੀ ਸੱਜੀ। ਤੇ ਇਹ ਤਾਂ ਅੱਛਾ ਦੁਬਾਰਾ ਹੋ ਗਈ ਹੈ ਨਾ? ਹਾਂ, ਪਹਿਲਾਂ ਜਿਹੜੀ ਵੱਢੀ ਸੀਗੀ। ਇਹ ਬਰਾਨੀ ਤੇ ਨਹੀਂ ਗਾ, ਫਿਰ ਇੱਥੇ ਕਿੱਦਾਂ ਬੀਜ ਲੈਂਦੇ?
ਇਹ ਕਿੱਲਾ ਇਹਦਾ ਇੱਥੇ ਖਾਲੀ ਜਿਹਾ ਪਿਆ ਇੱਥੇ।
ਪਾਣੀ ਘੱਟ ਆਉਂਦਾ ਹੋਣਾ ਨਾ। ਸਾਡੇ ਪਿੰਡ ਨੂੰ ਜਿਹੜੀਆਂ ਵੀ ਦੋ ਰੋਡ ਜਾਂਦੀਆਂ ਆ ਤੇ ਦੋਨੇ ਪੱਕੀਆਂ ਲੁੱਕ ਵਾਲੀਆਂ ਵਧੀਆ ਬਣੀਆਂ ਹੋਈਆਂ ਆ। ਤੇ ਇਹ ਜਿਹੜੀ ਰੋਡ ਹੈ, ਇਹ ਪਹਿਲਾਂ ਕੱਚੀ ਹੁੰਦੀ ਸੀਗੀ, ਕਿਉਂਕਿ ਇਹ ਇੱਧਰ ਖੇਤਾਂ ਨੂੰ ਹੀ ਆਉਂਦੀ ਆ। ਤੇ ਹੁਣ ਇਹ ਕਈ ਸਾਲਾਂ ਤੋਂ ਪੱਕੀ ਬਣ ਗਈ ਹੈ ਤਾਂ ਬਹੁਤ ਸੁਵਿਧਾ ਹੋ ਗਈ ਹੈ, ਕਿਉਂਕਿ ਸਾਰੇ ਆਪਦੇ ਖੇਤਾਂ ਨੂੰ ਜਾਂਦੇ ਇੱਧਰ। ਤੇ ਇੱਧਰੋਂ ਜੀ ਆਪਣੇ ਪਿੰਡ ਦਾ ਵਿਊ ਇੱਧਰੋਂ ਇਸ ਤਰ੍ਹਾਂ ਦਿਖ ਰਿਹਾ ਆ ਖੇਤਾਂ ਵਾਲੇ ਬੰਨੋਂ। ਤੇ ਇਹ ਹੈਗੇ ਜੀ ਜਿਵੇਂ ਘਰ ਕਈਆਂ ਨੇ ਆਪਣੇ ਖੇਤਾਂ 'ਚ ਪਾ ਲਏ ਆ ਤੇ ਖੁੱਲ੍ਹੇ ਡੁੱਲੇ ਘਰ ਬਣੇ ਹੋਏ ਆ। ਬਾਕੀ ਜਿੱਥੇ ਆਪਣਾ ਘਰ ਆ, ਉੱਥੇ ਨਾਲ ਜੁੜਵੇਂ ਘਰ ਆ, ਮਤਲਬ ਸਾਰੇ ਹੈ ਨਾ ਨਾਲ ਨਾਲ ਜੁੜੇ ਹੋਏ ਆ। ਤੇ ਵਧੀਆ ਪੱਕੀ ਰੋਡ ਬਣੀ ਹੋਈ ਆ। ਤੇ ਢਾਣੀਆਂ ਵੀ ਬਹੁਤ ਬਣੀਆਂ ਹੋਈਆਂ ਆਪਣੇ ਪਿੰਡ 'ਚੋਂ। ਕਈ ਉੱਠ ਕੇ ਆਪਦੇ ਖੇਤਾਂ ਦੇ ਵਿੱਚ ਘਰ ਬਣਾ ਲਏ ਆ ਕਈਆਂ ਨੇ, ਮਤਲਬ ਬਹੁਤ ਢਾਣੀਆਂ ਵੀ ਹੈਗੀਆਂ ਆ। ਤੇ ਬਾਕੀ ਸਾਰੀ ਸੜਕ ਪੱਕੀ ਆ। ਤੇ ਇਹ ਇੱਕ ਜਿੱਥੋਂ ਅਸੀਂ ਬਸ ਥੋੜ੍ਹਾ ਜਿਹਾ ਵੀ ਮੁੜਦੇ ਆ ਜੇ, ਆਹ ਪੁਲੀ ਬਣੀ ਹੋਈ ਹੈ, ਇਹ ਥੋੜ੍ਹੀ ਜਿਹੀ ਕੱਚੀ ਆ। ਤੇ ਗਲੀਆਂ ਵੀ ਖੜਵੰਜਾ ਵਗੈਰਾ ਲੱਗਿਆ। ਤੇ ਇਹ ਹੈਗੀ ਜੀ ਸਾਡੇ ਵੱਡ ਵਡੇਰਿਆਂ ਦੀ ਮੱਟੀ, ਜਿੱਥੇ ਅਸੀਂ ਮੱਥਾ ਟੇਕਦੇ ਹਾਂ। ਤੇ ਹੁਣ ਪਹੁੰਚ ਗਏ ਆਪਾਂ ਘਰੇ। ਕੈਮਰੇ ਵੀ ਗਰਮੀ ਆ ਗਈ ਲੱਗਦਾ। ਘਰੇ ਆ ਕੇ ਸਭ ਤੋਂ ਪਹਿਲਾਂ ਜੀ ਆਪਾਂ ਜਿਹੜਾ ਸੌਦਾ ਸੀਗਾ ਇਹ ਸੰਭਾਲਿਆ। ਤੇ ਅੱਜ ਮਨਵੀਰ ਦੇ ਪਸੰਦ ਦਾ ਸਮਾਨ ਲਿਆਂਦਾ ਆ। ਇਹ ਬ੍ਰੈਡ ਹੈ, ਇਹ ਲਿਆਂਦਾ ਜੀ ਸ਼ਰਬਤ, ਜੋ ਕਿ ਗਰਮੀ ਦੇ ਵਿੱਚ ਚਾਹੀਦਾ ਹੀ ਚਾਹੀਦਾ ਹੁੰਦਾ ਹੈ, ਡੇਲੀ ਬਣਦਾ ਹੀ ਬਣਦਾ ਆ। ਫਿਰ ਆ ਗਿਆ ਜੀ ਜਲ ਜੀਰਾ। ਜਲ ਜੀਰੇ ਵਾਲੀ ਬੋਟਲ ਹਜੇ ਇੱਕ ਖਤਮ ਨਹੀਂ ਹੋਈ ਕਿ ਦੂਸਰੀ ਅਸੀਂ ਪਹਿਲੇ ਲਿਆ ਕੇ ਰੱਖ ਲਈ ਹੈ। ਤੇ ਬਾਕੀ ਅਸੀਂ ਲਿਆਂਦੇ ਜੀ ਪਾਸਤਾ ਮਨਵੀਰ ਵਾਸਤੇ, ਮੈਗੀ। ਇਹ ਸਮਾਨ ਅਸੀਂ ਵੈਸੇ ਘੱਟ ਹੀ ਲਿਆਈਦਾ ਆ, ਕਾਫੀ ਟਾਈਮ ਬਾਅਦ ਲਿਆਂਦਾ ਹੈ, ਕਿਉਂਕਿ ਘਰ ਦੀ ਬਣੀ ਹੋਈ ਚੀਜ਼ ਹੀ ਆਪਾਂ ਬਣਾ ਲਈਦੀ ਹੈ ਨਾ, ਜਿਵੇਂ ਸੇਵੀਆਂ ਬਣਾ ਲਈਆਂ, ਮਿੱਠੀਆਂ ਕਸਟਰਡ ਬਣਾ ਲਿਆ, ਵੀ ਇਹ ਚੀਜ਼ਾਂ ਜ਼ਿਆਦਾ ਬਣਾ ਲਈਦੀ ਆ, ਖੀਰ ਬਣਾ ਲਈ। ਤੇ ਇਹ ਕੁਛ ਥੋੜ੍ਹੀ ਜਿਹੀ ਬਸ ਛੋਟੀ ਪੈਕਿੰਗ ਲਿਆਂਦੀ ਮੈਗੀ ਦੀ। ਤੇ ਇੱਧਰ ਲਿਆਂਦੇ ਸੀ ਜਿਹੜੇ ਸਮੋਸੇ, ਉਹ ਥੈਲੀ ਪਾਟ ਗਈ ਤੇ ਸੋਸ ਥੋੜ੍ਹਾ ਜਿਹਾ ਨਿਕਲ ਗਿਆ।
ਤੇ ਹੁਣ ਜੀ ਚਾਹ ਪਾਣੀ ਪੀ ਲਿਆ ਤੇ ਹੁਣ ਮੈਂ ਲੱਗੀ ਸੀਗੀ ਕੱਪੜੇ ਪ੍ਰੈਸ ਕਰਨ ਵਾਸਤੇ। ਕੱਪੜੇ ਕਾਫੀ ਇਕੱਠੇ ਹੋ ਗਏ ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜਾ ਟਾਈਮ ਬਾਅਦ ਵਿੱਚ ਆਪਾਂ। ਤੇ ਇੱਥੇ ਮੈਂ ਬਣਾਉਣ ਲੱਗੀ ਸੀ ਸਬਜ਼ੀ। ਇਹ ਦੇਖੋ ਜੀ, ਹਾਤੇ ਵਿੱਚੋਂ ਇੱਕ ਬੈਂਗਣ ਤੋਂ ਸਾਰੇ, ਇੱਕ ਬੂਟੇ ਤੋਂ ਸੌਰੀ, ਬੈਂਗਣ ਤੋੜ ਕੇ ਲਿਆਂਦੇ ਆ। ਤੇ ਇਹ ਹੈਗੇ ਪਰਮਲਾ ਵਰਗੇ ਬੈਂਗਣ, ਜਿਵੇਂ ਜਾਮਣੀ ਰੰਗ ਦੇ ਨਹੀਂ, ਪਤਾ ਨਹੀਂ ਪਹਿਲੀ ਵਾਰੀ ਬਣਾ ਰਹੇ ਆ, ਕਿਹੋ ਜਿਹੀ ਇਹਦੀ ਸਬਜ਼ੀ ਬਣੂਗੀ, ਟੇਸਟੀ ਬਣੂਗੀ ਜਾਂ ਨਹੀਂ ਬਣੂਗੀ ਉਹ ਪਤਾ ਨਹੀਂ, ਪਰ ਪਹਿਲੀ ਵਾਰੀ ਬਣਾ ਰਹੇ ਆ ਇਸ ਨੂੰ। ਇੱਥੇ ਮੈਂ ਪੜ੍ਹਾਉਣ ਲੱਗ ਗਈ ਸੀਗੀ ਬੱਚੇ ਨੂੰ ਟਿਊਸ਼ਨ ਤੇ ਸ਼ਾਮ ਦਾ ਹੋ ਗਿਆ ਟਾਈਮ, 4:30 ਵਜੇ ਦਾ ਹੋ ਗਿਆ ਸੀਗਾ ਟਾਈਮ। ਕੰਮ ਮੈਂ ਕਰ ਲਿਆ ਸੀਗਾ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਸਾਰੇ ਕੰਮਕਾਜ ਕਰ ਲਏ ਆ, ਰਹਿ ਗਏ ਫੁਲਕਾ ਬਣਾਉਣਾ। ਤੇ ਹੁਣ ਮੈਂ ਲੱਗਦੀ ਸੀ ਤੰਦੂਰ ਤਪਾਉਣ ਵਾਸਤੇ।
ਮੇਰੇ ਤੰਦੂਰ ਤਪਾਉਣ ਦਾ ਸਟਾਈਲ ਜਿਹੜਾ ਹੈ ਮੰਮੀ ਨਾਲੋਂ ਥੋੜ੍ਹਾ ਜਿਹਾ ਅੱਡ ਹੈ। ਮੈਂ ਬਸ ਛਿੱਟੀ ਅੱਧੀ ਕੁ ਭੰਨ ਕੇ ਵਿੱਚ ਪਾ ਦਿੰਦੀ ਹੁੰਦੀ ਹਾਂ ਤੇ ਮੰਮੀ ਕਰਦੀ ਹੈ ਤਿੰਨ ਤਿੰਨ ਪੀਸ ਛਿੱਟੀ ਦੇ ਵੀ ਬਾਹਰ ਨਹੀਂ ਡਿੱਗਣ ਦਿੰਦੀ ਬਿਲਕੁਲ ਵੀ ਕੋਲੇ। ਤੇ ਮੈਂ ਕਿਹਾ ਐਡੀਆਂ ਐਡੀਆਂ ਛਿੱਟੀਆਂ ਇਹਨਾਂ ਨੂੰ ਕੌਣ ਤਿੰਨ ਤਿੰਨ ਵਾਰੀ ਤੋੜੇ, ਪੀਸ ਕਰੇ ਇਹਨਾਂ ਦੇ। ਤੇ ਨਰਮਾ ਤਾਂ ਘੱਟ ਹੋਇਆ ਤੇ ਛਿੱਟੀਆਂ ਦੇਖੋ ਐਡੀਆਂ ਐਡੀਆਂ ਲੰਬੀਆਂ ਹੋ ਗਈਆਂ, ਬਹੁਤ ਹੀ ਵੱਡਾ ਕੱਦ ਹੋ ਗਿਆ ਇਹਨਾਂ ਦਾ। ਲਓ ਜੀ, ਹਾਂ ਤੁਹਾਨੂੰ ਦਿਖਾਉਂਦੀ ਹਾਂ ਥੋੜ੍ਹਾ ਜਿਹਾ ਗਲੀ ਦੇ ਬਾਹਰ ਦਾ ਵਿਊ। ਤੇ ਇੱਧਰ ਆਪਣਾ ਹਾਤਾ ਤੇ ਇੱਕ ਆਪਣਾ ਹਾਤਾ ਹੈਗਾ ਜੀ ਉਹ ਜਿੱਧਰ ਆਪਾਂ ਛਿੱਟੀਆਂ ਰੱਖੀਆਂ ਹੋਈਆਂ, ਤੇ ਨਾਲ ਹੀ ਆਪਣੇ ਇਹ ਗਵਾਂਢੀਆਂ ਦਾ ਹਾਤਾ ਆ ਜਿੱਥੇ ਉਹਨਾਂ ਨੇ ਰੂੜੀ ਵਗੈਰਾ ਲਾ ਰੱਖੀ, ਗੁਣਾ ਵਗੈਰਾ ਰੱਖਿਆ ਹੋਇਆ। ਤੇ ਰਾਜਵਿੰਦਰ ਲਿਆਏ ਸੀਗੇ ਖੇਤੋਂ ਪੱਠੇ, ਰਾਜਵਿੰਦਰ ਪੱਠੇ ਕੁਤਰਨ ਲੱਗ ਗਏ ਸੀਗੇ ਤੇ ਡੈਡੀ ਜੀ ਗਾਈਆਂ ਨੂੰ ਨਵਾ ਰਹੇ ਸੀਗੇ, ਕਿਉਂਕਿ ਗਰਮੀ ਬਹੁਤ ਹੋਈ ਪਈ ਹੈ। ਚਾਹੇ ਸਵੇਰੇ ਥੋੜ੍ਹੀ ਠੰਡਕ ਸੀਗੀ ਪਰ ਹੁਣ ਹੁਮਸ ਜਿਹੀ ਬੜੀ ਹੋ ਗਈ ਦੁਬਾਰਾ। ਤੇ ਮੈਂ ਇੱਧਰ ਦੇਖਣ ਲੱਗ ਗਈ ਸੀ ਸਬਜ਼ੀ, ਕਿਉਂਕਿ ਕੱਦੂ ਬੜੇ ਘੱਟ ਲੱਗ ਰਹੇ ਆ। ਵੇਲ ਤਾਂ ਐਂ ਫੈਲ ਗਈ ਆ ਵੀ ਅੱਧਾ ਗਾਰਡਨ 'ਚ ਇਹ ਵੇਲ ਨੇ ਘੇਰ ਲਿਆ ਆ। ਸਾਰੇ ਜਿਹੜੇ ਪਲਾਂਟਸ ਬਾਕੀ ਲਾ ਰੱਖੇ ਆ ਉਹਨਾਂ 'ਤੇ ਵੀ ਚੜ੍ਹੀ ਜਾਂਦੀ ਆ, ਪਰ ਲੱਗ ਜਾਂਦੇ ਆ, ਪਰ ਸਬਜ਼ੀ ਬਹੁਤ ਸਵਾਦ ਬਣਦੀ ਆ, ਪਰ ਥੋੜ੍ਹੇ ਜਿਹੇ ਘੱਟ ਲੱਗ ਰਹੇ ਆ ਵੀ ਛੋਟੇ ਛੋਟੇ ਲੱਗ ਕੇ ਤੇ ਫਿਰ ਪਤਾ ਨਹੀਂ ਕਿੱਧਰ ਚਲੇ ਜਾਂਦੇ ਆ। ਤੇ ਹਾਲਾਂਕਿ ਧੂਪ ਬੱਤੀ ਕੀਤੀ ਇਹਨਾਂ ਦੀ ਬਥੇਰੀ। ਤੇ ਰਾਜਵਿੰਦਰ ਲੱਗ ਗਏ ਸੀ ਪੱਠੇ ਪਾਉਣ ਵਾਸਤੇ। ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।